ਆ ਦੋਸਤੋ, ਇਸ ਐਤਕੀ ਨਾ ਇੱਕ ਗੰਢਿਆਂ ਨਾਲ ਨਵਾਂ ਤਜਰਬਾ ਕੀਤਾ ਸੀ। ਆਜੋ, ਜੇ ਤੁਹਾਨੂੰ ਵੀ ਕਿਸੇ ਨੇ ਇਹਦੇ ਬਾਰੇ ਜਾਣਕਾਰੀ ਹੋਵੇ ਨਾ ਤੇ ਉਹ ਦੱਸਿਆ ਜੇ। ਗੰਢੇ ਨਾ ਅੱਗੇ ਸਾਡੇ ਬਹੁਤ ਘੱਟ ਹੁੰਦੇ ਹੁੰਦੇ ਸੀਗੇ, ਜਮਾਂ ਹੀ ਘੱਟ। ਕੁਛ ਤਾਂ ਮੰਨ ਲਓ ਆ ਇੱਕ ਥਾਂ ਹੀ ਬੀਜੀਦੇ ਹਰ ਵਾਰੀ ਤੇ ਆ ਘਾਹ ਹੋ ਜਾਂਦਾ ਏ ਲਾਸਟ ਤੇ ਆ ਕੇ। ਤੇ ਕੁਛ ਸਾਡੀਆਂ ਪੈਲੀਆਂ ਥੋੜ੍ਹੀਆਂ ਜਿਹੀਆਂ ਪੱਕੀਆਂ ਨੇ, ਮੰਨ ਲਓ ਰੇਤਲੀਆਂ ਨਹੀਂ ਗੀਆਂ, ਪੱਸਰ ਨਹੀਂ ਗੀਆਂ, ਝੋਨੇ ਵਾਲੀਆਂ ਪੈਲੀਆਂ ਨੇ। ਐਤਕੀ ਕੀ ਕੀਤਾ ਬਈ, ਸੈਲਰ ਵਾਲੀ ਸਵਾਹ ਪਾ ਕੇ ਨਾ ਥੋੜ੍ਹੀ ਥੋੜ੍ਹੀ ਤੇ ਗੰਢੇ ਬੀਜੇ। ਇੱਕ ਤਾਂ ਗੰਢੇ ਬਹੁਤ ਸੋਹਣੇ ਰਹੇ। ਆਜੋ ਤੁਹਾਨੂੰ ਦਿਖਾਉਂਦੇ ਆ। ਜੇ ਕਿਸੇ ਹੋਰ ਨੇ ਤਜਰਬਾ ਇਦਾਂ ਦਾ ਕੀਤਾ ਹੋਵੇ ਨਾ ਤੇ ਉਹ ਜ਼ਰੂਰ ਦੱਸਿਓ ਵੀ ਇਹ ਕਾਮਯਾਬ ਹੈ ਕਿ ਨਹੀਂ। ਆਹ ਦੇਖੋ, ਬਹੁਤ ਸੋਹਣੇ ਗੰਢੇ ਐਤਕੀ ਹੋਏ ਨੇ। ਆ ਵੇਖੋ, ਹਾਲੇ ਸਫਾਈ ਵੀ ਨਹੀਂ ਹੈਗੀ ਪੂਰੀ, ਤਾਂ ਵੀ ਬਹੁਤ ਸੋਹਣੀ ਮੋਟਾਈ ਗੰਢੇ ਦੀ। ਆਹ ਦੇਖੋ, ਕਮ ਸੇ ਕਮ ਵੀ ਇੰਨਾ ਮੋਟਾ ਗੰਢਾ ਹੈ। ਤੇ ਆਹ ਦੇਖੋ, ਹਾਲੇ ਪੂਰੀ ਸਫਾਈ ਵੀ ਨਹੀਂ ਹੋਈ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਕਿਸਾਨ ਭਰਾ ਐ ਕਰਨਾ। ਆਹ ਵੇਖੋ, ਲਿਆ ਕੇ ਨਾ ਅਸੀਂ ਪਹਿਲਾਂ ਵੱਲਾਂ, ਵੱਲਾਂ ਵੀ ਅੱਜ ਕੱਲ੍ਹ ਮੁੱਲ ਮਿਲ ਜਾਂਦੀਆਂ ਨੇ। ਆਹ ਕਰੇਲੇ ਦੀਆਂ ਵੱਲਾਂ ਨਾ ਵਿੱਚ ਬੀਜਤੀਆਂ ਇਹਨੂੰ। ਆਹ ਦੇਖੋ, ਕਰੇਲੇ ਨਿੱਕੇ ਨਿੱਕੇ ਲੱਗਣੇ ਵੀ ਸ਼ੁਰੂ ਹੋ ਗਏ ਨਾ। ਤੇ ਇਹ ਹੁਣ ਗੰਢੇ ਪੁੱਟ ਲਾਂਗੇ ਤੇ ਕਰੇਲੇ ਜਿਹੜੇ ਨੇ ਉਹ ਬਾਅਦ 'ਚ ਇਹਨਾਂ ਨੂੰ ਮਿੱਟੀ ਲਾ ਦਿਆਂਗੇ, ਥੱਲੇ ਬਣਾ ਦਿਆਂਗੇ ਤੇ ਉਹ ਹੋ ਜਾਣਗੇ ਵਧੀਆ। ਜੇ ਇਦਾਂ ਖੇਤੀ ਕਰੀਏ ਆਪਾਂ ਮੰਨ ਲਓ ਜ਼ਿਆਦਾ, ਇਹ ਤਾਂ ਹੋ ਗਈ ਨਾ ਥੋੜ੍ਹੀ ਘਰ ਵਾਸਤੇ, ਜੇ ਇਦਾਂ ਜ਼ਿਆਦਾ ਖੇਤੀ ਕਰੀਏ ਤੇ ਹੋ ਸਕਦਾ ਹੈ ਵੀ ਆਪਾਂ ਨੂੰ ਸਰਕਾਰਾਂ ਅੱਗੇ ਜ਼ਿਆਦਾ ਹੱਥ ਨਾ ਅੱਡਣੇ ਪੈਣ, ਹੈ ਨਾ? ਤੇ ਆਜੋ ਥੋੜ੍ਹਾ ਤਕਨੀਕੀ ਨੂੰ, ਖੇਤੀ ਨੂੰ ਥੋੜ੍ਹਾ ਤਕਨੀਕੀ ਕਰੀਏ। ਤੇ ਤੁਹਾਡੇ ਕੋਲ ਕੋਈ ਹੋਰ ਨਵੀਂ ਤਕਨੀਕ ਹੈ ਤੇ ਉਹਨੂੰ ਸਾਂਝੀ ਕਰਿਆ ਕਰੋ। ਇਹਨਾਂ ਚੀਜ਼ਾਂ ਸ਼ਰਮ ਨਾ ਕਰਿਆ ਕਰੋ। ਇਹ ਚੀਜ਼ਾਂ ਇਦਾਂ ਹੀ ਆਖਰ ਵੱਧਦਿਆਂ ਵੱਧਦਿਆਂ ਵਧਣੀਆਂ ਨੇ।